ਪੰਜਾਬ ਸਰਕਾਰ ਦੀ ਸਿਹਤ ਬੀਮਾ ਯੋਜਨਾ ਹਲਕਾ ਜੈਤੋ ਵਿੱਚ ਹੋਈ ਸ਼ੁਰੂ, ਵਿਧਾਇਕ ਅਮੋਲਕ ਸਿੰਘ ਨੇ ਕੀਤਾ ਰਸਮੀ ਉਦਘਾਟਨ। ਜਾਣਕਾਰੀ ਅਨੁਸਾਰ ਅੱਜ ਹਲਕਾ ਜੈਤੋ ਦੇ ਵਿਧਾਇਕ ਸਰਦਾਰ ਅਮੋਲਕ ਸਿੰਘ ਵੱਲੋਂ ਹਲਕਾ ਜੈਤੋ ਦੇ ਪਿੰਡ ਰੋੜੀ ਕਪੂਰਾ ਵਿਖੇ ਪੰਜਾਬ ਸਰਕਾਰ ਦੀ ਸਿਹਤ ਬੀਮਾ ਯੋਜਨਾ ਦਾ ਪਰਚੀ ਕੱਟ ਕੇ ਉਦਘਾਟਨ ਕੀਤਾ ਗਿਆ। ਆਓ ਸੁਣਦੇ ਹਾਂ ਕੀ ਕਹਿਣਾ ਹੈ ਇਸ ਮੌਕੇ ਤੇ, ਕੀ ਕਹਿਣਾ ਹੈ ਹਲਕਾ ਵਿਧਾਇਕ ਸਰਦਾਰ ਅਮੋਲਕ ਸਿੰਘ ਦਾ ਅਤੇ ਪਿੰਡ ਵਾਸੀਆਂ ਦਾ।
ਹਾਂ ਸਰ, ਪੰਜਾਬ ਸਰਕਾਰ ਵੱਲੋਂ ਸਿਹਤ ਬੀਮਾ ਸ਼ੁਰੂ ਕੀਤੀ ਗਈ ਹੈ, ਅੱਜ ਤੁਸੀਂ ਹਲਕਾ ਜੈਤੋ ਵਿੱਚ ਉਦਘਾਟਨ ਕੀਤਾ ਗਿਆ, ਕੀ ਕਹਿਣਾ ਚਾਹੋਗੇ ਜੀ?
ਵੇਖੋ, ਪਹਿਲੀ ਵਾਰੀ ਹੋਇਆ ਭਾਰਤ ਦੇਸ਼ ਦੇ ਵਿੱਚ ਕਿਸੇ ਸੂਬੇ ਦੇ ਵਿੱਚ 10 ਲੱਖ ਦਾ ਜਿਹੜਾ ਇਲਾਜ ਆ, ਕਿਸੇ ਵਰਗ ਦਾ ਨਹੀਂ, ਕਿਸੇ ਕਾਸਟ ਬੇਸ ਨਹੀਂਗਾ, ਸਾਰੇ ਦੇ ਸਾਰੇ ਸੂਬੇ ਦਾ ਜਿਹੜਾ 10 ਲੱਖ ਦਾ ਇਲਾਜ ਆ ਉਹ ਸਰਕਾਰ ਨੇ ਫ੍ਰੀ ਕੀਤਾ। ਸੋ ਇਹੋ ਜਿਹਾ ਕੰਮ ਸਿਰਫ ਮਾਨ ਸਰਕਾਰ ਹੀ ਕਰ ਸਕਦੀ ਸੀ। ਸੋ ਜਿਹੜੇ ਆਸ ਨਾਲ ਲੋਕਾਂ ਨੇ ਵੋਟਾਂ ਪਾਈਆਂ ਸੀ ਸਿਹਤ ਸਹੂਲਤਾਂ ਤੇ ਸਿੱਖਿਆ ਨੂੰ ਲੈ ਕੇ, ਉਸ ਤੇ ਪੂਰੀ ਉਤਰ ਰਹੀ ਹੈ। ਹਰ ਇੱਕ ਪਰਿਵਾਰ ਦਾ ਜਿਹੜਾ 10 ਲੱਖ ਦਾ ਇਲਾਜ ਆ ਉਹ ਸਰਕਾਰ ਦੇ ਕਾਰਡ ਤੇ ਫ੍ਰੀ ਹੋਊਗਾ, ਜਿਹਦੇ ਵਿੱਚ ਤਕਰੀਬਨ ਪੰਜਾਬ ਦੇ 90% ਤੋਂ ਉੱਤੇ ਜਿਹੜੇ ਹਸਪਤਾਲ ਆ ਉਹ ਆਉਂਦੇ ਆ, ਚਾਹੇ ਉਹ ਸਰਕਾਰੀ ਆ ਚਾਹੇ ਉਹ ਪ੍ਰਾਈਵੇਟ ਆ, ਵੱਡੇ ਵੱਡੇ ਹਸਪਤਾਲ, ਜਿੱਥੋਂ ਬੰਦਾ ਚਾਹਵੇ ਉੱਥੋਂ ਇਲਾਜ ਕਰਾ ਸਕਦਾ।
ਸਰ, ਜੇਕਰ ਗੱਲ ਕੀਤੀ ਸਿਹਤ ਬੀਮਾ ਦੀ ਯੋਜਨਾ ਦੀ, ਤਾਂ ਇਹ ਖਾਸ ਵਰਗ ਲਈ ਹੈ ਜਾਂ ਸਾਰੇ ਹੀ ਵਰਗਾਂ ਲਈ ਇਹ ਸ਼ੁਰੂ ਕੀਤੀ ਗਈ ਹੈ?
ਵੇਖੋ, ਇਹ ਸਾਰਿਆਂ ਲਈ ਹੈ। ਇਹ ਨਾ ਤਾਂ ਕੋਈ ਕਾਸਟ ਬੇਸ ਆ, ਨਾ ਕੋਈ ਇਨਕਮ ਬੇਸ ਆ। ਚਾਹੇ ਥੱਲੋਂ ਇੱਕ ਦਿਹਾੜੀਦਾਰ ਮਜ਼ਦੂਰ ਹੋਵੇ ਤੋਂ ਲੈ ਕੇ ਕੋਈ ਅਫਸਰ ਹੋਵੇ, ਚਾਹੇ ਉਹ ਐਮਐਲਏ ਹੋਵੇ, ਚਾਹੇ ਕੋਈ ਮੰਤਰੀ ਹੋਵੇ, ਚਾਹੇ ਕੋਈ ਡੀਸੀ ਹੋਵੇ, ਕੋਈ ਐਸਐਸਪੀ ਹੋਵੇ, ਚਾਹੇ ਕੋਈ ਥੱਲੇ ਕਲਰਕ ਲੱਗਾ, ਕੋਈ ਵੀ ABCD, ਸਾਰੇ ਵਰਗਾਂ ਵਾਸਤੇ, ਸਾਰੇ ਲੋਕਾਂ ਵਾਸਤੇ ਜਿਹੜਾ 10 ਲੱਖ ਦਾ ਇਲਾਜ ਆ ਉਹ ਫ੍ਰੀ ਸਰਕਾਰ ਦੇ ਰਹੀ।
ਅੱਛਾ, ਕੋਈ ਜਗ੍ਹਾ ਨਿਰਧਾਰਤ ਕੀਤੀ ਗਈ ਹੈ ਸਰ ਜਾਂ ਘਰ ਘਰ ਦੇ ਵਿੱਚ ਜਾ ਕੇ ਬਣਾਈ ਜਾਂਦੀ?
ਇਹ ਘਰ ਘਰ ਦੇ ਵਿੱਚ ਜਾ ਕੇ ਇੱਕ ਸਲਿੱਪ ਦਿੱਤੀ ਜਾਂਦੀ ਆ, ਜਿਹੜੀ ਕਿ CSC centre ਤੇ ਜਾ ਕੇ ਤੁਹਾਨੂੰ ਅਪਾਇੰਟਮੈਂਟ ਦੇ ਰੂਪ ਦੇ ਵਿੱਚ ਹੁੰਦੀ ਆ। ਉੱਥੇ ਜਾ ਕੇ ਤੁਸੀਂ ਆਪਦਾ ਜਿਹੜਾ ਹੈਲਥ ਕਾਰਡ ਆ ਉਹ ਬਣਾ ਸਕਦੇ ਹੋ। ਹੈਲਥ ਕਾਰਡ ਜਦੋਂ ਹੀ ਅਪਡੇਟ ਹੋ ਗਿਆ, ਜਦੋਂ ਹੀ ਬਣ ਗਿਆ, ਜੇ ਕੱਲ ਨੂੰ ਹੀ ਹੋ ਜਾਂਦਾ ਤਾਂ ਉਹ ਤੁਸੀਂ ਚਾਹੇ ਉਹਦਾ ਅਗਲੇ ਦਿਨ ਆਪਦਾ ਜਾਂ ਕੋਈ ਇਲਾਜ ਕਰਾਉਣਾ ਤਾਂ ਉਹ ਕਰਾ ਸਕਦੇ ਹੋ।
ਠੀਕ ਹੈ sir, thank you sir.
Thank you ਜੀ।
ਬਾਈ ਜੀ, ਕੀ ਨਾਂ ਜੀ ਆਪਣਾ?
ਕੁਲਦੀਪ ਸਿੰਘ ਹੈ ਜੀ, ਪਿੰਡ ਰੋੜੀ ਕਪੂਰਾ।
ਹਾਂ ਬਾਈ ਜੀ, ਪੰਜਾਬ ਸਰਕਾਰ ਵੱਲੋਂ ਸਿਹਤ ਬੀਮਾ ਯੋਜਨਾ ਅੱਜ ਸ਼ੁਰੂ ਕਰਕੇ ਗਏ ਆ ਹਲਕਾ ਵਿਧਾਇਕ ਸਰਦਾਰ ਅਮੋਲਕ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ ਇਸ ਸਕੀਮ ਨੂੰ ਜੀ?
ਸਕੀਮ ਬਹੁਤ ਲਾਭ ਵਾਲੀ ਹੈ ਜੀ ਹਰ ਵਰਗ ਨੂੰ। ਸਭ ਤੋਂ ਵੱਡੀ ਗੱਲ ਤਾਂ ਇਹ ਹੈ ਜੀ, ਇਹਦੇ ਵਿੱਚ ਕੋਈ ਜਾਤੀ ਨਹੀਂ ਸੂਚਿਤ ਕੀਤੀ ਗਈ। ਕੋਈ ਵੀ ਜਾਤੀ ਹੋਵੇ, ਅਮੀਰ, ਗਰੀਬ, ਦੁਕਾਨਦਾਰ, ਕਿਸੇ ਵੀ ਵਜ੍ਹਾ ਦਾ ਮੁਲਾਜ਼ਮ, ਹਰ ਇੱਕ ਨੂੰ ਮੰਨ ਇਹ ਸਕੀਮ ਦੇ ਰਹੇ ਆ।
ਅੱਛਾ, ਤੁਸੀਂ ਪਰਿਵਾਰ ਦੇ ਕਿੰਨੇ ਮੈਂਬਰ ਹੋ ਤੇ ਕਿੰਨਿਆਂ ਦਾ ਕਾਰਡ ਬਣ ਚੁੱਕਿਆ ਜੀ?
ਪੰਜ ਮੈਂਬਰ ਆ ਜੀ।
ਠੀਕ ਹੈ ਜੀ।
ਅੱਜ ਪਹਿਲਾ ਕਾਰਡ ਆ ਬਣਾਇਆ, ਘਰੋਂ ਸੱਦ ਕੇ ਬਣਾ ਕੇ ਦਿੱਤਾ ਜੀ।
ਅੱਛਾ, ਘਰ ਦੇ ਵਿੱਚ ਆ ਕੇ ਬਣਾ ਕੇ ਗਏ।
ਹਾਂਜੀ।
ਠੀਕ ਹੈ ਸਰ।
ਹਾਂ ਵੀਰ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਅਰਸ਼ਦੀਪ ਸਿੰਘ ਹੈ ਜੀ, ਪਿੰਡ ਰੋੜੀ ਕਪੂਰ।
ਆ ਪੰਜਾਬ ਸਰਕਾਰ ਵੱਲੋਂ ਸਿਹਤ ਬੀਮਾ ਯੋਜਨਾ ਜਿਹੜੀ ਅੱਜ ਸ਼ੁਰੂ ਕੀਤੀ ਗਈ ਹੈ ਵਿਧਾਇਕ ਅਮੋਲਕ ਸਿੰਘ ਵੱਲੋਂ, ਕਿਸ ਤਰ੍ਹਾਂ ਦੇਖਦੇ ਹੋ ਇਸ ਸਕੀਮ ਨੂੰ?
ਹਾਂਜੀ। ਇਹ ਸਕੀਮ ਜੀ ਬਹੁਤ ਵਧੀਆ ਸ਼ਲਾਘਾਯੋਗ ਕਦਮ ਆ ਮਾਨ ਸਰਕਾਰ ਦਾ ਕਿ ਜਿਹੜਾ ਵੀ ਕੋਈ ਵੀ ਗਰੀਬ ਆ ਚਾਹੇ ਅਮੀਰ ਆ, ਉਹ ਆ ਤਾਂ 10 ਲੱਖ ਦਾ ਇਲਾਜ ਫ੍ਰੀ ਕਰਵਾ ਸਕਦਾ। ਇਹ ਬਹੁਤ ਵਧੀਆ ਸਕੀਮ ਆ ਤੇ ਬਹੁਤ ਉਤਸ਼ਾਹ ਦੇਣ ਵਾਲਾ ਕੰਮ ਆ ਜੀ।
ਅੱਛਾ, ਤੁਸੀਂ ਸਲਿੱਪ ਬਣਾਈ ਗਈ ਹੈ, ਕੋਈ ਤੁਹਾਡੇ ਨਾਲ ਪੱਖਪਾਤ ਜਾਂ ਵਗੈਰਾ ਤਾਂ ਨਹੀਂ ਕੀਤਾ ਗਿਆ?
ਲੋਕਾਂ ਨੂੰ। ਨਾ ਜੀ ਨਾ, ਜਮਾ ਹੀ ਨਹੀਂ, ਕੋਈ ਵੀ ਨਹੀਂ ਹੈਗਾ ਜੀ।
ਠੀਕ ਹੈ।
ਓਕੇ।